ਜਿੱਤ ਪ੍ਰਾਪਤ ਕਰਦਾ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਹੈਗੀ ਆ ਇਹ ਤਾਂ। ਆ ਫਿਰ ਸੂਰੀਆ ਪਹਿਲਵਾਨ ਫਰੀਦਕੋਟ, ਹੱਥ ਜੋੜੀ ਕਰ ਸੂਰੀਆ, ਆ ਫਿਰ ਹੱਥ ਜੋੜੀ ਕਰ। ਓ ਸੂਰੀਆ, ਆ ਜਾ, ਹੱਥ ਜੋੜੀ ਕਰ ਲੈ ਵਿੱਚ ਖਾੜੇ ਦੇ। ਖਾੜੇ ਜਾ। ਤੇ ਆ ਫਿਰ ਸੰਦੀਪ ਪਹਿਲਵਾਨ ਭਦੌੜ, ਇਹ ਆਪਣੇ ਵਜਨ ਦੇ ਬਹੁਤ ਵਧੀਆ ਪਹਿਲਵਾਨ ਨੇ, ਮੈਟ ਤੇ ਵੀ ਬਹੁਤ ਵਧੀਆ ਕੁਸ਼ਤੀ ਲੜਦੇ ਨੇ। ਦੋਨੋਂ ਪਹਿਲਵਾਨਾਂ ਦੇ ਨਾਂ ਤੇ ਤਾੜੀ ਮਾਰ ਦਿਓ। ਬਾਈ ਮਨਜੋਤ ਗਗਰਾਲਾ, ਆਸ਼ੂ ਕੋਠਾ ਗੁਰੂ ਕਾ। ਉਧਰ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਲਾਈਵ ਕਰਨ ਗਿਆ ਵਾਂ, ਲਾਈਵ ਕਰਨ ਗਿਆ ਵਾਂ। ਹੱਥ ਨੂੰ ਹੋ ਜਾਣਾ, ਹੱਥ ਨੂੰ ਹੋ ਜਾਣਾ, ਹੱਥ ਨੂੰ। ਹਾਂ, 6। ਹਾਂ, ਪੂਰੀ ਕੋਸ਼ਿਸ਼ ਆ ਮੋੜੀ ਹੋਣਾ।
ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਓ ਬੱਲੇ ਤੇਰੇ, ਤਾੜੀਆਂ ਮਾਰ ਦੋ ਪਹਿਲਵਾਨ ਦੇ ਨਾਂ ਤੇ। ਮਨਜੋਤ, ਆ ਫਿਰ ਮਨਜੋਤ ਪਹਿਲਵਾਨ ਗਗਰਾਲਾ, ਸਾਡੇ ਰਾਜੂ ਜੀ।
ਓਕੇ ਵੀਰੇ।
ਉਹਨਾਂ ਦੀ ਅਕੈਡਮੀ ਦਾ ਪਹਿਲਵਾਨ ਹੈ ਤੇ ਆਸ਼ੂ ਕੋਠਾ ਗੁਰੂ ਕਾ। ਆ ਜਾ ਆਸ਼ੂ। ਲਓ ਜੀ, ਉਧਰ ਬਲਦੇਵ ਪਹਿਲਵਾਨ ਤਾਜੋਕੇ ਤੇ ਦੂਸਰੇ ਪਾਸੇ ਵਿਰੋਧੀ ਪਹਿਲਵਾਨ ਹੈ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਅਰਜਨ ਪਹਿਲਵਾਨ ਫਿਰੋਜ਼ਪੁਰ, ਸੁਖਬੀਰ ਪਹਿਲਵਾਨ ਤਲਵੰਡੀ। ਲਓ ਜੀ, ਉਧਰ ਬਲਦੇਵ ਪਹਿਲਵਾਨ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਬੁਲਟ ਪਹਿਲਵਾਨ ਜੀ ਧੂਰੀ, ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦਾ ਮਾਣ ਸਨਮਾਨ ਕਰ ਰਹੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੁਲਟ ਪਹਿਲਵਾਨ ਜੀ ਧੂਰੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦਾ ਮਾਣ ਸਨਮਾਨ ਕਰ ਰਹੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਾਈ ਅਰਜਨ ਪਹਿਲਵਾਨ ਫਿਰੋਜ਼ਪੁਰ ਤੇ ਸੁਖਬੀਰ ਤਲਵੰਡੀ, ਕਰੋ ਕੁਸ਼ਤੀ ਸ਼ੁਰੂ।
ਕਰਿਆ ਕਰੋ ਮਾਨ, ਪੁਰਾਣਾ ਮਾਡਲ ਹੈ।
ਬਾਈ ਅਰਮਾਨ ਕੋਠਾ ਗੁਰੂ ਕਾ, ਕਾਕਾ ਨਿਹਾਲ ਸਿੰਘ ਵਾਲਾ। ਆਓ ਦੋਨੋਂ ਪਹਿਲਵਾਨ, ਕਾਕਾ ਨਿਹਾਲ ਸਿੰਘ ਵਾਲਾ, ਅਰਮਾਨ ਕੋਠਾ ਗੁਰੂ ਕਾ। ਉਧਰ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਸਿਰੇ ਦੀਆਂ ਕੁਸ਼ਤੀਆਂ ਚੱਲਦੀਆਂ ਹੋਈਆਂ। ਬਾਈ ਸੂਰੀਆ ਫਰੀਦਕੋਟ ਤੇ ਸੰਦੀਪ ਭਦੌੜ, ਦੋਨੋਂ ਪਹਿਲਵਾਨ ਲੰਗੋਟੇ ਲਾ ਲਓ। ਅਗਲੀ ਕੁਸ਼ਤੀ ਸੂਰੀਆ ਪਹਿਲਵਾਨ ਫਰੀਦਕੋਟ।
ਕੀ ਗੇਮ ਖੇਡੀ ਜਾਂਦਾ?
ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸ਼ੋਕੀ ਐਮਸੀ ਸਾਹਿਬ ਭਦੌੜ, ਅਸ਼ੋਕੀ ਪਹਿਲਵਾਨ ਜੀ ਐਮਸੀ ਸਾਹਿਬ ਭਦੌੜ, ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦਾ ਮਾਨ ਸਨਮਾਨ ਕੀਤਾ ਗਿਆ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਈ ਸੰਦੀਪ ਆ ਫਿਰ ਅਖਾੜੇ ਦੇ ਵਿੱਚ। ਸੰਦੀਪ ਪਹਿਲਵਾਨ ਭਦੌੜ ਤੇ ਸੂਰੀਆ ਪਹਿਲਵਾਨ ਫਰੀਦਕੋਟ। ਸੂਰੀਏ, ਲਓ ਜੀ, ਇਹ ਕੁਸ਼ਤੀ ਕੱਲੀ ਕਰਵਾਈ ਜਾਣੀ ਆ, ਇਹ ਸਿਰੇ ਦੀ ਕੁਸ਼ਤੀ ਹੋਣੀ ਆ। ਆਓ ਜੀ, ਇਹ ਕੁਸ਼ਤੀ ਕੱਲੀ ਕਰਵਾਉਣੀ ਆਪਾਂ। ਦੋਨੋਂ ਪਹਿਲਵਾਨ ਆਪਣੇ ਵਜਨ ਦੇ।
ਕੁਸ਼ਤੀ ਦਾ ਨਜ਼ਾਰਾ ਤਾਂ ਆਉਂਦਾ ਜੇ ਬੰਦਾ ਦਾਅ ਲਾ ਕੇ ਮਾਰੇ ਤਾਂ ਫੇਰ ਨਜ਼ਾਰਾ ਹੈ। ਸਹੀ ਹੈ ਨਾ? ਤਾੜੀ ਮਾਰੋ ਭਲਵਾਨਾਂ ਨਾਂ ਦੀ।
ਹੱਥ ਖੜਾ ਕਰ ਵੀ ਸੂਰੀਆ ਪਹਿਲਵਾਨ ਫਰੀਦਕੋਟ ਤੇ ਸੰਦੀਪ ਪਹਿਲਵਾਨ ਭਦੌੜ। ਇਹ ਸਪੈਸ਼ਲ ਕੁਸ਼ਤੀ ਆ, ਇੱਕ ਵਾਰ ਤਾੜੀਆਂ ਮਾਰੋ ਦੋਨੋਂ ਪਹਿਲਵਾਨਾਂ ਦੇ ਨਾਂ ਤੇ। ਬਾਈ ਹਨੀ ਕੋਠਾ ਗੁਰੂ ਕਾ ਤੇ ਸੁੱਖਾ ਪਹਿਲਵਾਨ ਫਿਰੋਜ਼ਪੁਰ, ਇਹ ਪਹਿਲਵਾਨ ਤਿਆਰ ਰਹੋ। ਤੇ ਏਕਮ ਕੋਠਾ ਗੁਰੂ ਕਾ, ਲਵ ਸੰਗੀਤ ਪਹਿਲਵਾਨ ਭਗਤਾ। ਬਾਈ ਬੇਨਤੀ ਕਰਦੇ ਆ ਬੇਅੰਤ ਪਹਿਲਵਾਨ ਜੀ ਤੰਘੇੜਾ, ਤੰਘੇੜੇ ਅਖਾੜੇ ਦੇ ਪਹਿਲਵਾਨਾਂ ਨੂੰ ਬੇਨਤੀ ਆ। ਬੇਅੰਤ ਪਹਿਲਵਾਨ ਜੀ ਤੰਘੇੜਾ, ਜ਼ਿਲ੍ਹਾ ਪਟਿਆਲਾ, ਬੇਨਤੀ ਆ ਅਖਾੜੇ ਦੇ ਵਿੱਚ ਪਹੁੰਚੋ। ਪਹਿਲਵਾਨਾਂ ਨੂੰ ਲੈ ਕੇ ਅਖਾੜੇ 'ਚ ਪਹੁੰਚੋ, ਬੇਨਤੀ ਆ।
ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਇੱਕ ਵਾਰ ਫੇਰ ਤੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੁਲਟ ਪਹਿਲਵਾਨ ਜੀ ਧੂਰੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦਾ ਮਾਣ ਸਨਮਾਨ ਕਰ ਰਹੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰ ਫੇਰ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਅਸ਼ੋਕੀ ਐਮਸੀ ਸਾਹਿਬ ਭਦੌੜ, ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦਾ ਮਾਣ ਸਨਮਾਨ ਕਰ ਰਹੇ ਨੇ, ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਬਾਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਇੱਕ ਪਾਸੇ ਆ ਸੂਰੀਆ ਪਹਿਲਵਾਨ ਫਰੀਦਕੋਟ ਨੀਲੇ ਨਗੋੜ ਦੇ ਵਿੱਚ ਤੇ ਲਾਲ ਨਗੋੜ ਦੇ ਵਿੱਚ ਆ ਸੰਦੀਪ ਪਹਿਲਵਾਨ ਜੀ ਭਦੌੜ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਉਧਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਰਾਜੂ ਜੀ ਕਕਰਾਲਾ ਅਕੈਡਮੀ ਤੇ ਹਰਜੀਤ ਗਿੱਲ ਸਰਪੰਚ ਸਾਹਿਬ, ਉਹ ਵੀ ਆਪਣੇ ਅਖਾੜੇ ਦੇ ਪਹਿਲਵਾਨਾਂ ਨੂੰ ਲੈ ਕੇ ਸਾਡੇ ਦਰਮਿਆਨ ਪਹੁੰਚੇ ਹੋਏ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਈ ਕੁਸ਼ਤੀ ਸਿਰੇ ਦੀ ਆ, ਕਹਿੰਦਾ ਸੱਪ ਨੂੰ ਸੱਪ ਲੜੇ ਤੇ ਵਿਉ ਕਿਹਨੂੰ ਚੜੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਇਹ ਕੁਸ਼ਤੀ ਤਾਂ ਹੀ ਕੱਲੀ ਕਰਵਾਈ ਆ ਮੈਂ, ਕਿਉਂਕਿ ਦੋਨੋਂ ਪਹਿਲਵਾਨ ਆਪਣੀ ਜੋੜ ਦੇ ਸਿਰੇ ਦੇ ਪਹਿਲਵਾਨ ਨੇ, ਮੈਟ ਦੇ ਵੀ ਦੋਨੋਂ ਪਹਿਲਵਾਨ ਵਧੀਆ ਨੇ। ਹਨੀ ਪਹਿਲਵਾਨ ਕੋਠਾ ਗੁਰੂ ਕਾ, ਸੁੱਖਾ ਪਹਿਲਵਾਨ ਫਿਰੋਜ਼ਪੁਰ ਤੇ ਏਕਮ ਪਹਿਲਵਾਨ ਕੋਠਾ ਗੁਰੂ ਕਾ, ਲਵ ਸੰਗੀਤ ਪਹਿਲਵਾਨ ਭਗਤਾ, ਇਹ ਚਾਰੋਂ ਪਹਿਲਵਾਨ ਤਿਆਰ ਰਹੋ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਉਸ ਮੱਲ ਦੀ ਪਿੜ 'ਚ ਹੋਵੇ ਬਰਕਤ, ਜਿਹੜਾ ਮਿਹਨਤ ਦੇ ਜੋਰਾਂ ਵਿੱਚ ਲੀਨ ਹੋਵੇ, ਉਹੀ ਦਾਅ ਮੈਦਾਨ ਵਿੱਚ ਮਾਰ ਸਕਦਾ, ਆਪਣੀ ਕਲਾ ਤੇ ਜਿਹਨੂੰ ਯਕੀਨ ਹੋਵੇ, ਆਪਣੀ ਕਲਾ ਤੇ ਜਿਹਨੂੰ ਯਕੀਨ ਹੋਵੇ।
ਹੈਲੋ।
ਬਈ ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ।
ਕਰ ਲਾ ਆਪ ਹੀ ਕਿੰਨੀ।
ਕਹਿੰਦਾ ਧੰਨ ਗੱਭਰੂ ਜੋ ਬਣਦੇ ਸਿੰਗਾਰ ਇਹ ਮੈਦਾਨਾਂ ਦੇ, ਫੁੱਲਾਂ ਵਾਂਗ ਚਿਹਰੇ ਦੇਖ ਹੱਸਦੇ ਜ਼ਬਾਨਾਂ ਦੇ। ਉਹ ਕਹੇ ਖੇੜੀ ਵਾਲਾ ਨਸ਼ਿਆਂ ਦੀ ਲਤ ਕਾਕਾ ਭੁੱਲ ਕੇ ਵੀ ਲਾਉਣੀ ਨਹੀਂ, ਮੱਲਾ ਮਾਰ ਲੈ ਜ਼ਬਾਨਾਂ ਜਵਾਨੀ ਫੇਰ ਆਉਣੀ ਨਹੀਂ, ਮੱਲਾ ਮਾਰ ਲੈ ਜ਼ਬਾਨਾਂ ਜ਼ਬਾਨੀ ਫੇਰ ਆਉਣੀ ਨਹੀਂ।
700 ਦਾ।
ਲਓ ਜੀ, ਸੰਦੀਪ ਪਹਿਲਵਾਨ ਜੀ ਭਦੌੜ ਇਸ ਟਾਈਮ ਉੱਪਰ ਤੇ ਸੂਰੀਆ ਪਹਿਲਵਾਨ ਜੀ ਫਰੀਦਕੋਟ ਇਸ ਟਾਈਮ ਹੇਠਾਂ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ।
1000 ਕਰ ਲਾ।
ਸਿਰੇ ਦੀ ਕੁਸ਼ਤੀ, ਦੋਨੋਂ ਪਹਿਲਵਾਨ ਸਿਰੇ ਦੇ ਪਹਿਲਵਾਨ ਨੇ।
ਦੇਖ ਲਾਂਗੇ ਪਰ।
ਇੱਕ ਵਾਰ ਤਾੜੀਆਂ ਮਾਰ ਦਿਓ ਯਾਰ ਦੋਨੋਂ ਪਹਿਲਵਾਨਾਂ ਦੇ ਨਾਂ ਤੇ।
ਚੱਲ ਦੇਖ ਲਾ ਫਿਰ।
ਬੇਨਤੀ ਆ ਦਰਸ਼ਕ ਵੀਰਾਂ ਨੂੰ, ਜਿੰਨੀ ਵਧੀਆ ਕੁਸ਼ਤੀ ਹੋ ਰਹੀ ਆ, ਓਨੀਆਂ ਤਾੜੀਆਂ ਨਹੀਂ ਵੱਜੀਆਂ।
ਬਸ ਠੀਕ,
ਇੱਕ ਵਾਰ ਖੁੱਲ੍ਹ ਕੇ ਤਾੜੀ ਮਾਰੋ ਦੋਨੋਂ ਪਹਿਲਵਾਨਾਂ ਦੇ ਨਾਂ ਤੇ। ਬਹੁਤ ਵਧੀਆ ਕੁਸ਼ਤੀ, ਬਹੁਤ ਵਧੀਆ ਮਾਹੌਲ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਕਹਿੰਦਾ ਚੜ੍ਹਦਾ ਸੂਰਜ ਦੇਖੀਦਾ, ਡੁੱਬਦੇ ਨੂੰ ਮੱਥਾ ਟੇਕੀਦਾ, ਜਿਹੜਾ ਮੌਸਮ ਬਦਲੇ ਵਕਤ ਨਾਲ ਅਸੀਂ ਪਿੰਡੇ ਉੱਤੇ ਸੇਕੀਦਾ। ਉਹ ਰਾਜੇ ਖੇਲੇ ਰੰਗ ਕੁਦਰਤ ਦਾ, ਫਲ ਮਿਲਦਾ ਕੀਤੀ ਨੇਕੀ ਦਾ, ਫਲ ਮਿਲਦਾ ਕੀਤੀ ਨੇਕੀ ਦਾ। ਸਹੀ ਆ, ਸਹੀ ਆ, ਕੋਈ ਚੱਕਰ ਨਹੀਂ, ਸਹੀ ਆ ਜੀ। ਹਾਂ ਹਾਂ, ਦੋਨੋਂ ਆਪਣੇ ਹੀ ਨੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਲਓ ਜੀ, ਉਧਰ ਜਤਿੰਦਰ ਪਾਸਟਰ ਜੀ, ਜਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰੂ 100 ਰੁਪਇਆ ਉਹਨਾਂ ਵੱਲੋਂ ਦਿੱਤਾ ਜਾਣਾ, ਹਾਰਨ ਵਾਲੇ ਨੂੰ ਵੀ 100 ਰੁਪਇਆ ਦਿੱਤਾ ਜਾਣਾ। ਇੱਕ ਵਾਰ ਤਾੜੀਆਂ ਮਾਰੋ ਜਤਿੰਦਰ ਪਾਸਟਰ ਜੀ ਦੇ ਨਾਂ ਤੇ ਵੀ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗੱਦੀ ਨਸੀਨ ਸੰਤ ਬਾਬਾ ਗੰਗਾ ਦਾਸ ਜੀ, ਸਾਡੇ ਪੰਜਾਬੀ ਬੋਲਣ ਤੋਂ ਖੁਸ਼ ਹੋ ਕੇ 100 ਰੁਪਏ ਦਾ ਮਾਨ ਸਨਮਾਨ ਕਰ ਰਹੇ ਨੇ, ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਕਹਿੰਦਾ ਰਗੜ ਰੱਖ ਕੇ ਬਈ ਜਿਹੜੇ ਨਿਤ ਪੀਣ ਬਦਾਮਾਂ ਨੂੰ, ਡੰਡ ਪੇਲਦੇ ਰਹਿੰਦੇ ਸੂਰਮੇ ਸੁਬਾਹ ਤੇ ਸ਼ਾਮਾਂ ਨੂੰ, ਰੱਜ ਲਹੇੜੀ ਲਾਉਣ ਜੋ ਮੱਥਾ ਨਾਲ ਤੂਫਾਨਾਂ ਦੇ, ਉਹ ਝੰਡੀਆਂ ਫੜ ਕੇ ਤੁਰਦੇ ਉਹੀ ਵਿੱਚ ਮੈਦਾਨਾਂ ਦੇ, ਝੰਡੀਆਂ ਫੜ ਕੇ ਤੁਰਦੇ ਉਹੀ ਵਿੱਚ ਮੈਦਾਨਾਂ ਦੇ। ਬਾਈ ਅਗਰ ਕੁਸ਼ਤੀ ਵਧੀਆ ਲੱਗੀ ਆ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਬਾਈ 1 ਮਿੰਟ ਬਾਕੀ ਆ ਕੁਸ਼ਤੀ ਦਾ, 1 ਮਿੰਟ ਬਾਕੀ ਆ, 1 ਮਿੰਟ ਬਾਕੀ ਆ ਜੀ ਕੁਸ਼ਤੀ ਦਾ। ਹਨੀ ਪਹਿਲਵਾਨ ਕੋਠਾ ਗੁਰੂ ਕਾ, ਸੁੱਖਾ ਪਹਿਲਵਾਨ ਫਿਰੋਜ਼ਪੁਰ। ਹਨੀ ਆ ਅਖਾੜੇ ਦੇ ਵਿੱਚ ਹਨੀ ਪਹਿਲਵਾਨ ਕੋਠਾ ਗੁਰੂ ਕਾ ਤੇ ਸੁੱਖਾ ਪਹਿਲਵਾਨ ਫਿਰੋਜ਼ਪੁਰ। ਸੁੱਖੇ, ਸੁੱਖਾ ਪਹਿਲਵਾਨ ਫਿਰੋਜ਼ਪੁਰ। ਬਾਈ ਏਕਮ ਪਹਿਲਵਾਨ ਕੋਠਾ ਗੁਰੂ ਕਾ, ਲਵ ਸੰਗੀਤ ਪਹਿਲਵਾਨ। ਬਾਈ ਸੰਦੀਪ ਛੱਡ ਦੇ ਪੁੱਤ, ਸੰਦੀਪ ਟਾਈਮ ਹੋ ਗਿਆ। ਬਾਈ ਜ਼ੋਰ ਦੋਨੋਂ ਪਹਿਲਵਾਨਾਂ ਨੇ ਲਾਇਆ, ਇੱਕ ਵਾਰ ਤਾੜੀਆਂ ਮਾਰ ਦਿਓ ਦੋਨੋਂ ਪਹਿਲਵਾਨਾਂ ਦੇ ਨਾਂ ਤੇ। ਬਾਈ ਏਕਮ ਪਹਿਲਵਾਨ ਕੋਠਾ ਗੁਰੂ ਕਾ, ਬਿੰਦਰ ਡਾਕਟਰ ਦਾ ਚੇਲਾ, ਲਵ ਸੰਗੀਤ ਪਹਿਲਵਾਨ ਭਗਤਾ, ਉਹ ਬੱਲੇ ਤੇਰੇ।
ਹਨੀ ਪਹਿਲਵਾਨ, ਹੱਥ ਖੜੇ ਕਰੋ। ਹਨੀ ਪਹਿਲਵਾਨ ਕੋਠਾ ਗੁਰੂ ਕਾ ਤੇ ਸੁੱਖਾ ਪਹਿਲਵਾਨ ਫਿਰੋਜ਼ਪੁਰ।
ਵੀਰੇ।
ਸੁੱਖਾ ਪਹਿਲਵਾਨ ਫਿਰੋਜ਼ਪੁਰ, ਕਰੋ ਕੁਸ਼ਤੀ ਸ਼ੁਰੂ। ਲਓ ਜੀ ਮਾਸਟਰ ਜੀ।
ਇਹ ਲਵਾ ਗਿਆ ਮਾੜਾ ਤੂੰ ਇਹਦੀ ਉਹ ਲਵਾ ਗਿਆ।
ਬਾਈ ਅਰਮਾਨ ਪਹਿਲਵਾਨ ਮਹਿਤਪੁਰ ਭਗਤਾ ਭਾਈ ਕਾ ਤੇ ਸਲਮਾਨ ਪਹਿਲਵਾਨ ਫਿਰੋਜ਼ਪੁਰ, ਆਓ ਖਾੜੇ ਜਾਓ। ਸਲਮਾਨ, ਸਲਮਾਨ ਪਹਿਲਵਾਨ ਫਿਰੋਜ਼ਪੁਰ ਆ ਯਾਰ। ਅਰਮਾਨ ਪਹਿਲਵਾਨ ਮਹਿਤਪੁਰ ਤੇ ਭਗਤਾ ਭਾਈ ਕਾ। ਅਰਮਾਨ ਕਿਹੜਾ ਭਗਤੇ ਭਾਈ ਵਾਲਾ? ਅਰਮਾਨ, ਅਰਮਾਨ ਪਹਿਲਵਾਨ ਭਗਤਾ ਭਾਈ ਕਾ, ਮਹਿਤਪੁਰ ਵਾਲਾ ਅਰਮਾਨ, ਅਖਾੜਾ ਭਗਤਾ ਭਾਈ ਕਾ। ਅਰਮਾਨ ਕਿੱਥੇ ਆ ਯਾਰ? ਹੱਥ ਖੜਾ ਕਰਿਓ, ਅਰਮਾਨ ਕਿਹੜਾ? ਸਲਮਾਨ ਪਹਿਲਵਾਨ ਫਿਰੋਜ਼ਪੁਰ। ਅਜੇ ਪਹਿਲਵਾਨ ਭਲਾਣੀਆਂ ਤੇ ਕਮਲ ਪਹਿਲਵਾਨ ਤਾਜੋ, ਆ ਜਾ ਅਖਾੜੇ 'ਚ। ਕਮਲ ਪਹਿਲਵਾਨ ਤਾਜੋ, ਅਜੇ ਪਹਿਲਵਾਨ ਭਲਾਣੀਆਂ, ਪਾਸਟਰ ਜੀ ਕੋਲ ਕੁਸ਼ਤੀ ਸ਼ੁਰੂ ਕਰ। ਆਕਾਸ਼ ਪਹਿਲਵਾਨ ਭਲਾਣੀਆਂ, ਹੈਪੀ ਪਹਿਲਵਾਨ ਭਗਤਾ, ਇਹ ਪਹਿਲਵਾਨ ਤਿਆਰ ਹੋ ਜਿਓ। ਬਾਈ ਬੇਨਤੀ ਕਰਦੇ ਆ, ਬੇਅੰਤ ਪਹਿਲਵਾਨ ਜੀ ਦੰਗੇੜਾ, ਆਓ ਅਖਾੜੇ 'ਚ ਪਹੁੰਚੋ। ਬੇਨਤੀ, ਆਪਣੇ ਪਹਿਲਵਾਨਾਂ ਨੂੰ ਲੈ ਕੇ ਅਖਾੜੇ ਬਾਦਸ਼ਾਹ ਵਿੱਚ ਪਹੁੰਚੋ।
ਆ ਚੱਕ, ਆ ਵੀ ਕਾਤਾ ਇਕੱਠਾ ਚੱਕ।
ਆ ਦੂਜੇ ਨੇ ਲਾਤੀ ਓਏ, ਹੁਣ ਨੂੰ ਉਹ ਫਿਰਦਾ ਸੀ।
ਆ ਚੱਕ।
ਬਾਈ ਉਹ ਪਰਲੀ ਕੁਸ਼ਤੀ ਵੀ ਸਿਰੇ ਦੀ ਕੁਸ਼ਤੀ ਆ। ਆਕਾਸ਼ ਪਹਿਲਵਾਨ ਭਲਾਣੀਆਂ, ਹੈਪੀ ਪਹਿਲਵਾਨ ਭਗਤਾ। ਆਕਾਸ਼,
ਚਲੋ।
ਆਕਾਸ਼ ਪਹਿਲਵਾਨ ਭਲਾਣੀਆਂ ਤੇ ਹੈਪੀ ਪਹਿਲਵਾਨ ਭਗਤਾ, ਆ ਜਾਓ ਯਾਰ ਵਿੱਚ, ਹੱਥ ਖੜਾ ਥੋੜੋ ਕਰਨਾ। ਪਾਸਟਰ ਜੀ ਆ ਜਾਓ। ਆਕਾਸ਼ ਆ ਜਾ ਯਾਰ।
ਏ ਉਧਰ ਉੱਥੇ ਜਾ।
ਬਾਈ ਇੱਕ ਵਾਰ ਤਾੜੀਆਂ ਮਾਰੋ ਯਾਰ, ਕੁਸ਼ਤੀ ਸਿਰੇ ਦੀ ਹੋ ਰਹੀ ਆ। ਆਕਾਸ਼ ਪਹਿਲਵਾਨ ਭਲਾਣੀਆਂ ਤੇ ਹੈਪੀ ਭਗਤਾ, ਕਰੋ ਕੁਸ਼ਤੀ ਸ਼ੁਰੂ। ਬਾਈ ਹਰਜੀਤ ਪਹਿਲਵਾਨ ਕੋਠਾ ਗੁਰੂ ਕਾ, ਏਕਮ ਨੂਰ ਪਹਿਲਵਾਨ ਕੋਠਾ ਗੁਰੂ ਕਾ। ਏਕਮ ਨੂਰ ਤੇ ਹਰਜੀਤ। ਹਰਜੀਤ ਕਿੱਥੇ ਆ? ਹਰਜੀਤ ਆ ਜਾ ਪੁੱਤ, ਆ ਜਾ ਤੂੰ ਉਰੇ, ਕੁਸ਼ਤੀ ਸ਼ੁਰੂ ਕਰ ਤੇਰੀ ਤਾਂ ਮੈਂ ਵੀ ਦੇਖ ਲਊ ਆਪੇ।
ਪੁੱਤ ਸਾਈਡ ਹੀ ਪੁੱਤ।
ਕਰੋ ਕੁਸ਼ਤੀ ਸ਼ੁਰੂ। ਹਾਂ, ਕਰ ਕਰ ਕੁਸ਼ਤੀ ਸ਼ੁਰੂ। ਕੋਈ ਗੱਲ ਨਹੀਂ, ਮੈਂ ਕਰਵਾ ਦਿੰਦਾ ਇਹ ਤਾਂ ਮੈਂ ਕਰਵਾ ਦਿੰਦਾ ਜੀ। ਰੋਹਿਤ ਪਹਿਲਵਾਨ ਕੋਠਾ ਗੁਰੂ ਕਾ, ਪਵਨ ਪਹਿਲਵਾਨ ਕੋਠਾ ਗੁਰੂ ਕਾ, ਪਵਨ ਪਹਿਲਵਾਨ ਕੋਠਾ ਗੁਰੂ ਕਾ ਤੇ ਰੋਹਿਤ ਕੋਠਾ ਗੁਰੂ ਕਾ।
ਆ ਖੁਸ਼ੀ ਖੁਸ਼ੀ ਆ ਇੱਥੇ ਜਾ ਕੇ ਨਾ।
ਛੱਡ ਦੇ, ਛੱਡ ਦੇ, ਛੱਡ ਦੇ, ਹੋ ਗਈ ਕੁਸ਼ਤੀ। ਬਾਈ ਰੋਹਿਤ ਪਹਿਲਵਾਨ ਕੋਠਾ ਗੁਰੂ ਕਾ, ਰੋਹਿਤ ਆ ਜਾ। ਪਵਨ ਕਿੱਥੇ ਆ ਕੋਠੇ ਗੁਰੂ ਵਾਲਾ? ਪਵਨ। ਬਾਈ ਗੱਗੀ ਪਹਿਲਵਾਨ ਗਗਰਾਲਾ, ਹੱਥ ਜੋੜੀ ਕਰੋ, ਆਜੋ ਗੱਗੀ, ਆ ਜਾ, ਹੱਥ ਜੋੜੀ ਕਰ ਪਹਿਲਾਂ। ਬਾਈ ਪਵਨ ਕਿੱਥੇ ਆ ਕੋਠੇ ਗੁਰੂ ਵਾਲਾ? ਤੇ ਅਨਮੋਲ ਪਹਿਲਵਾਨ ਬਰਗਾੜੀ, ਅਨਮੋਲ ਹੱਥ ਜੋੜੀ ਕਰੋ, ਇਹ ਵੀ ਕੁਸ਼ਤੀ ਸਿਰੇ ਦੀ ਹੋਣੀ ਆ। ਆ ਜਾ ਪੁੱਤ, ਕਰ ਕੁਸ਼ਤੀ ਸ਼ੁਰੂ। ਚਲੋ। ਬੱਚੇ ਨੇ ਤਾਂ ਬੱਚਿਆਂ ਕਰਕੇ ਲਾਈ ਆ। ਰੁਕ ਜਾ, ਰੁਕ ਜਾ, ਕੋਈ ਨਹੀਂ। ਉਧਰ ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ, ਦੇਖੋ ਕਿਹੜੇ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਬੇਅੰਤ ਭਲਵਾਨ ਜੀ, ਇੱਕ ਵਾਰ ਸੰਪਰਕ ਬਣਾਇਓ ਸਾਡੇ ਨਾਲ ਆ ਕੇ। ਬਾਈ 3 ਮਿੰਟ ਬਾਕੀ ਨੇ ਕੁਸ਼ਤੀ ਦੇ।
ਬਾਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਕਹਿੰਦਾ ਗੱਜ ਗੱਜ ਚੌੜੀਆਂ ਹਿੱਕਾਂ ਤੇ ਪੱਟ ਬੰਗ ਸਤੀਰਾਂ ਦੇ, ਦਿਲ ਕਰਦਾ ਬਸ ਪਾਈ ਜਾਵਾਂ ਦਰਸ ਸਰੀਰਾਂ ਦੇ। ਰਾਜਲ ਹੇੜੀ ਛੱਡ ਦੇ ਉਰਲੀਆਂ ਪਰਲੀਆਂ ਗੱਲਾਂ ਨੂੰ, ਨਾਲ ਗੌਰ ਦੇ ਤੱਕੋ ਲੋਕੋ ਘੁਲਦਿਆਂ ਮੱਲਾਂ ਨੂੰ, ਨਾਲ ਗੌਰ ਦੇ ਤੱਕੋ ਲੋਕੋ ਘੁਲਦਿਆਂ ਮੱਲਾਂ ਨੂੰ।
ਮੱਲ ਵੀ ਡਾਣੇ ਵਰਗੇ ਨੇ ਮੱਲ। ਲੀਲੇ ਰੋਲ ਦੀ ਇੱਥੇ ਕੱਢੇ ਧੁੱਪੀ ਉਹਨੇ।
ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ।
ਲੋਨ ਨੂੰ ਕਰੇ ਕਰਨੇ ਜਿਹੜੇ ਕਰਦੇ ਵਧਾ ਵਧਾ ਉਹਨੇ ਮਾਰ।
ਬਈ ਭਾਰਤ ਪਹਿਲਵਾਨ ਫਿਰੋਜ਼ਪੁਰ, ਕਬੀਰ ਪਹਿਲਵਾਨ ਮੁੰਦਰੀ ਮੁੱਦਕੀ।
ਉਹਨਾਂ ਦਾ ਮੈਚ ਫਸਿਆ ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ।
ਓ ਬੱਲੇ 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 ਬੱਲੇ। ਬਾਈ ਰੋਹਿਤ ਕੋਠਾ ਗੁਰੂ ਕਾ ਤੇ ਬਾਬਨ ਕੋਠਾ ਗੁਰੂ ਕਾ। ਚਲੋ ਕੁਸ਼ਤੀ ਆਹ ਪਰਚੀ ਲੈ ਪਹਿਲਵਾਨ ਜੀ, ਕਰਾ ਦਿਓ ਕੁਸ਼ਤੀ ਬੱਚਿਆਂ ਦੀ। ਆਹ ਪਰਚੀ ਲਓ ਬਾਈ। ਭਾਰਤ ਫਿਰੋਜ਼ਪੁਰ, ਬਾਈ ਭਾਰਤ ਕਿੱਥੇ ਆ? ਫਿਰੋਜ਼ਪੁਰ ਵਾਲਾ ਕਬੀਰ ਮੁੱਦਕੀ, ਅਜੇ ਪਹਿਲਵਾਨ ਮੁੱਦਕੀ ਤੇ ਗੈਬੀ ਪਹਿਲਵਾਨ ਭਲਾਨੀਆਂ। ਗੈਬੀ ਓਏ ਇੱਧਰ ਕੁਸ਼ਤੀ ਸ਼ੁਰੂ ਕਰ ਪਹਿਲਾਂ। ਗੈਬੀ ਪਹਿਲਵਾਨ ਭਲਾਨੀਆਂ, ਗੈਬੀ ਕਿੱਥੇ ਆ? ਲਓ ਜੀ ਉਧਰ ਬੇਅੰਤ ਪਹਿਲਵਾਨ ਜੀ ਤੰਗੇੜਾ, ਉਹ ਵੀ ਆਪਣੇ ਅਖਾੜੇ ਦੇ ਪਹਿਲਵਾਨਾਂ ਨੂੰ ਲੈ ਕੇ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਆ ਬੇਅੰਤ ਪਹਿਲਵਾਨ ਜੀ ਤੰਗੇੜਾ। ਬਾਈ ਅਜੇ ਪਹਿਲਵਾਨ ਮੁੱਦਕੀ ਤੇ ਗੈਬੀ ਪਹਿਲਵਾਨ ਭਲਾਨੀਆਂ। ਗੈਬੀ, ਗੈਬੀ ਆਓ ਖਾੜੇ 'ਚ। ਅਜੇ ਕਿੱਥੇ ਆ ਮੁੱਦਕੀ ਵਾਲਾ? ਆ ਫਿਰ ਖਾੜੇ 'ਚ ਯਾਰ। ਹਰਮਨ ਪਹਿਲਵਾਨ ਬਰਗਾੜੀ, ਆਕਾਸ਼ਦੀਪ ਤਲਵੰਡੀ, ਇਹ ਵੀ ਤਿਆਰ ਰਹੋ। ਅਜੇ, ਅਜੇ ਮੁੱਦਕੀ।
ਅਜੇ ਆ ਜਾ ਯਾਰ ਮੁੱਦਕੀ ਵਾਲਿਆ ਤੇ ਗੈਬੀ ਭਲਾਣੀਆਂ, ਗੈਬੀ, ਗੈਬੀ ਭਲਾਣੀਆਂ, ਆਓ ਯਾਰ ਅਖਾੜੇ 'ਚ ਆਜੋ। ਹਰਮਨ ਬਲਵਨ ਬਰਗਾੜੀ ਤੇ ਆਕਾਸ਼ਦੀਪ ਤਲਵੰਡੀ। ਹਰਮਨ, ਆਕਾਸ਼ਦੀਪ, ਆਕਾਸ਼ਦੀਪ ਕਿਹੜਾ? ਹੱਥ ਖੜਾ ਕਰਿਓ। ਭਲਵਾਨਾ ਹਜੇ ਰਮਾਲੀ ਲਾ ਰਿਹਾ, ਤੇਰਾ ਨਾਮ ਕਦੋਂ ਦਾ ਲਿਖਿਆ? ਲਵਪ੍ਰੀਤ ਬਲਵਨ ਭਗਤਾ ਤੇ ਗੁਰਦਾਸ ਬਰਗਾੜੀ। ਗੁਰਦਾਸ ਕਿਹੜਾ ਬਰਗਾੜੀ ਵਾਲਾ? ਬਈ ਗੁਰਦਾਸ ਕਿਹੜਾ? ਹੱਥ ਖੜਾ ਕਰਿਓ।
ਇੱਥੇ
ਗੁਰਦਾਸ, ਲਵਪ੍ਰੀਤ ਬਲਵਨ ਭਗਤਾ। ਲਵਪ੍ਰੀਤ ਕਿੱਥੇ ਆ ਭਗਤੇ ਵਾਲਾ? ਮੁਰਾਦ ਪਹਿਲਵਾਨ ਤਲਵੰਡੀ, ਫਤਿਹ ਪਹਿਲਵਾਨ ਫਰੀਦਕੋਟ। ਬਾਈ ਸੁੱਖਾ ਪਹਿਲਵਾਨ ਬਰਗਾੜੀ, ਆਓ ਜੀ, ਹੱਥ ਜੋੜੀ ਕਰੋ। ਖਾੜੇ 'ਚ ਜਾ ਭਲਵਾਨਾ। ਤੇ ਸੁਲਤਾਨ ਪਹਿਲਵਾਨ ਫਰੀਦਕੋਟ, ਆ ਹੱਥ ਜੋੜੀ ਕਰ ਸੁਲਤਾਨ। ਸੁਲਤਾਨ ਕਿੱਥੇ ਆ? ਹੱਥ ਜੋੜੀ ਕਰੋ।
ਇੱਥੇ ਲੱਗ ਲੱਗ ਲੱਗੀ ਨਹੀਂ, ਲੱਗੀ ਲੱਗੀ ਨਹੀਂ। ਇੱਥੇ ਰੱਖ, ਉਹ ਲੱਗ ਗਈ, ਆਹ ਲੱਗ ਗਈ।
ਬਾਈ ਮੁਰਾਦ ਪਹਿਲਵਾਨ ਤਲਵੰਡੀ, ਆ ਜਾ ਖਾੜੇ 'ਚ ਤੇ ਫਤਿਹ ਫਰੀਦਕੋਟ।
ਨਹੀਂ ਲੱਗੀ।
ਹੋਈ ਨਹੀਂ ਹਜੇ?
ਨਾ, ਹਲੇ ਤੂੰ ਲੱਗੀ ਨਹੀਂ।
ਉਹ ਰੁਕ ਜਾ, ਰੁਕ ਜਾ ਹਜੇ। ਮੈਨੂੰ ਐਂ ਸੀ ਇੱਧਰ ਕੁਸ਼ਤੀ ਨਿਬੜ ਗਈ।
ਨਿਬੜੀ ਤੇ ਫਾਈਨਲ ਹੋਇਆ ਨਹੀਂ ਅਜੇ।
ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਬਰਨਾਲੇ ਅਖਾੜੇ ਤੋਂ ਵੀ ਪਹਿਲਵਾਨ ਪਹੁੰਚ ਚੁੱਕੇ ਨੇ। ਸਾਡੇ ਵੀ ਹੋ ਗਈ ਕੁਸ਼ਤੀ। ਆ ਜਾ ਮੁਰਾਦ, ਹੁਣ ਆ ਅਖਾੜੇ 'ਚ।
ਨਸ਼ਾ ਕਰਾਤੀ ਉਹਨਾਂ ਨੇ।
ਤੇ ਫਤਿਹ ਫਰੀਦਕੋਟ।
ਹਾਂ, ਰਹਿ ਗਏ ਦੋ ਹੁਣ।
ਪਾਸਟਰ ਜੀ ਆਜੋ, ਕਰਾਇਓ ਕੁਸ਼ਤੀ। ਬਾਈ ਹਰਮਨ ਬਲਵਨ ਬਰਗਾੜੀ, ਆਕਾਸ਼ਦੀਪ ਤਲਵੰਡੀ।
ਨਹੀਂ ਲੱਗੀ।
ਆਕਾਸ਼ਦੀਪ।
ਆਹ ਲੱਗੀ ਨਹੀਂ।
ਹਰਮਨ ਬਲਵਨ ਬਰਗਾੜੀ, ਆਕਾਸ਼ਦੀਪ ਤਲਵੰਡੀ, ਜਾ ਅਖਾੜੇ 'ਚ।
ਲੱਗੀ ਨਹੀਂ।
ਬਰਾਬਰ ਹੋਈ ਆ ਕੁਸ਼ਤੀ, ਕੁਸ਼ਤੀ।
ਬਾਈ ਅਰਸ ਪਹਿਲਵਾਨ ਤਲਵੰਡੀ ਤੇ ਰਾਮ ਸਿੰਘ ਲਥਾਣਾ। ਰਾਮ ਸਿੰਘ ਲਥਾਣਾ ਕਿਹੜਾ? ਰਾਮ ਸਿੰਘ ਕੌਣ ਆ? ਬਾਈ ਪਹਿਲਵਾਨ ਵੀਰਾਂ ਨੂੰ ਬੇਨਤੀ ਆ, ਜਦੋਂ ਨਾਂ ਲਿਖ ਲਿਆ ਜਾਂਦਾ ਨਾਲ ਦੀ ਨਾਲ ਨਗੋਟਾ ਲਾ ਲਿਆ ਕਰੋ। ਮੈਂ ਆਵਾਜ਼ਾਂ ਸਿਰਫ ਦੋ ਮਾਰਨੀਆਂ ਨੇ, ਤੀਜੀ ਆਵਾਜ਼ ਤੇ ਮੈਂ ਪਰਚੀ ਪਾੜ ਦੇਣੀ ਆ, ਬਾਅਦ ਦੇ ਵਿੱਚ ਨਾ ਗਿਓ।
ਮੂਹਰੋਂ ਪਾਸੇ ਜਾ ਕੈਮਰੇ ਦਾ ਗਾਂਹ ਲੰਘ ਜਾ। ਇੱਧਰ ਲੰਘ ਜਾ। ਨਾ ਨਿਬੜ ਕੇ ਫੇਰ ਸੱਦ ਲਿਓ।
ਨਾਲ ਦੀ ਨਾਲ ਉਧਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ
ਗਾਂਹ ਗੱਲ ਕਰ ਲਓ।
ਗੱਦੀ ਨਸੀਨ ਸੰਤ ਬਾਬਾ ਗੰਗਾ ਦਾਸ ਜੀ ਬਹੁਤ ਵਧੀਆ ਕੁਸ਼ਤੀ ਦੰਗਲ ਕਰਵਾ ਰਹੇ ਨੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ। ਜੋ ਸਾਡੇ ਕੋਚ ਸਾਹਿਬਾਨ ਕਹਿ ਰਹੇ ਨੇ ਉਦਾਂ ਹੀ ਕੁਸ਼ਤੀ ਦੰਗਲ ਹੋ ਰਿਹਾ।
ਅਜੇ ਵੀ ਲੱਗੀ। ਅਜੇ ਨਹੀਂ ਮੰਨਿਆ।
ਬਾਈ ਆਕਾਸ਼ਦੀਪ ਤਲਵੰਡੀ ਕਿੱਥੇ ਆ?
ਬੜਾ ਜ਼ੋਰ ਲੱਗਾ।
ਹਰਮਨ ਬਰਗਾੜੀ, ਇੱਕ ਮਿੰਟ ਵੀਰੇ ਰੁਕੋ। ਬਾਈ ਅਰਸ ਤਲਵੰਡੀ, ਰਾਮ ਸਿੰਘ ਲਥਾਣਾ, ਬਾਹਰੇ ਰਹੋ ਅਜੇ, ਬਾਰੇ ਬਾਰੇ ਬਾਰੇ। ਸਭ ਤੋਂ ਪਹਿਲਾਂ ਇੱਕ ਕੁਸ਼ਤੀ ਪਈ ਆ ਹਜੇ। ਆ ਜਾ ਹਰਮਨ ਹੁਣ ਆ। ਆਕਾਸ਼ ਆ ਖਾੜੇ ਚ। ਅਰਸ ਤਲਵੰਡੀ, ਰਾਮ ਸਿੰਘ ਲਥਾਣਾ, ਇਹ ਪਹਿਲਵਾਨ ਵੀ ਤਿਆਰ ਰਹੋ। ਉਧਰ ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਸਿਰੇ ਦੀਆਂ ਕੁਸ਼ਤੀਆਂ ਚੱਲਦੀਆਂ ਹੋਈਆਂ। ਅਰਸ ਪਹਿਲਵਾਨ ਤਲਵੰਡੀ, ਰਾਮ ਸਿੰਘ ਲਥਾਣਾ, ਇਹ ਪਹਿਲਵਾਨ ਤਿਆਰ ਰਹੋ। ਬਾਈ ਨਤੀਸ਼ ਪਹਿਲਵਾਨ ਫਰੀਦਕੋਟ, ਹੱਥ ਜੋੜੀ ਕਰੋ। ਲਵ ਪਹਿਲਵਾਨ ਸ਼ੇਰੋਂ, ਲਵ ਆ ਫਿਰ ਹੱਥ ਜੋੜੀ ਕਰ। ਤੇ ਨਤੀਸ਼ ਪਹਿਲਵਾਨ ਫਰੀਦਕੋਟ, ਹੱਥ ਜੋੜੀ ਕਰੋ। ਪਹਿਲਵਾਨ ਹੱਥ ਜੋੜੀ ਕਰ।
ਆ ਚੱਲ ਆ ਚੱਲ, ਮਾਰਾ ਜ਼ੋਰ ਮਾਰ ਦੇ।
ਬਾਈ ਹੋ ਗਈ, ਹੋ ਗਈ, ਹੋ ਗਈ, ਹੋ ਗਈ। ਤਾੜੀਆਂ ਮਾਰ ਦਿਓ। ਅਰਸ ਪਹਿਲਵਾਨ ਤਲਵੰਡੀ, ਅਰਸ ਤੇ ਰਾਮ ਸਿੰਘ ਲਥਾਣਾ। ਗੁਰੂ ਜੀ ਆ ਕਰਾ ਦਿਓ ਕੁਸ਼ਤੀ। ਬਾਈ ਗੱਗੀ ਪਹਿਲਵਾਨ ਗਗਰਾਲਾ ਤੇ ਅਨਮੋਲ ਪਹਿਲਵਾਨ ਬਰਗਾੜਾ ਜੀ। ਗੱਗੀ ਆ ਜਾ ਕੱਪੜੇ ਕੱਢ ਕੇ। ਤੇ ਅਨਮੋਲ ਪਹਿਲਵਾਨ ਬਰਗਾੜੀ, ਅਨਮੋਲ।
ਇੰਨੇ ਲੱਗਦੀ ਨਹੀਂ ਸੀ।
ਆਓ। ਆਜੋ ਪਾਸਟਰ ਜੀ, ਆ ਸਪੈਸ਼ਲ ਕੁਰਸੀ ਆ।
ਇਹ ਆ ਲੱਗ ਗਈ ਇਹ ਆ ਜਾ।
ਹੱਥ ਖੜਾ ਕਰ ਗੱਗੀ ਪਹਿਲਵਾਨ ਗਗਰਾਲਾ ਤੇ ਦੂਜੇ ਪਾਸੇ ਬਰਗਾੜੀ ਅਖਾੜੇ ਦਾ ਪਹਿਲਵਾਨ।
ਚੱਕ ਪਹਿਲਵਾਨ ਦੇ।
ਇਹ ਕੁਸ਼ਤੀ ਕੱਲੀ ਕਰਵਾਈ ਜਾਣੀ ਹੈ ਜੀ।